ਜਿਸ ਧਰਤੀ ਤੇ ਇਨਸਾਨ ਪੈਦਾ ਹੋਇਆ ਹੁੰਦਾ, ਉਹ ਭਾਗਾਂ ਵਾਲੀ ਹੁੰਦੀ ਹੈ ਜੇ ਉਹ ਚੰਗਾ ਜੀਵਨ ਜਿਉਂਦੇ ਨੇ। ਜਿਵੇਂ ਤਰਸੇਮ ਸਿੰਘ ਜੱਸੜ ਸ਼ਹੀਦਾਂ ਦੀ ਧਰਤੀ ਤੇ ਪੈਦਾ ਹੋਇਆ।
ਸਾਰੇ ਯੂਥ ਨੂੰ ਇੱਕ ਕਰੇਜ਼ ਸੀਗਾ ਕਟਿੰਗ ਦਾ, ਅਤੇ ਉਹ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਦੋਂ ਤੋਂ ਤਰਸੇਮ ਜੱਸੜ ਨੇ ਸ਼ੁਰੂ ਕੀਤਾ ਆਪਦਾ ਗਾਇਕੀ ਸਫ਼ਰ, ਜਦੋਂ ਤੋਂ ਵੀ ਉਹਨਾਂ ਨੇ ਸ਼ੁਰੂ ਕੀਤਾ ਅਤੇ ਉਹ ਚੀਜ਼ ਨੂੰ ਦੇਖਦੇ ਹਰੇਕ ਬੰਦੇ ਉਸਨੇ ਪ ਪੱਗ ਨੂੰ ਬੜਾ ਪ੍ਰਮੋਟ ਕੀਤਾ। ਜੋ ਉਹਨਾਂ ਦੀ ਆਪਣੀ ਪਿਛੋਕੜ ਨੂੰ ਇੱਕ ਸਿਨੇਮੇ ਦੇ ਤੌਰ 'ਤੇ ਜਾਂ ਕਿੱਦਾਂ ਵੀ ਲਾ ਲਓ ਤੁਸੀਂ, ਉਹ ਆਪਣੀ ਪੰਜਾਬੀ ਮਾਂ ਬੋਲੀ ਨੂੰ ਉਹ ਤੁਹਾਡੇ ਮੂਹਰੇ ਲੈ ਕੇ ਆ ਰਹੇ ਆ। ਇਹ ਬਹੁਤ ਵੱਡੀ ਗੱਲ ਆ ਅਤੇ ਅਸੀਂ ਬੜੇ ਉਹਦੇ ਕਿ ਇਹਨਾਂ ਨੂੰ ਭਾਗਾਂ ਵਾਲੇ ਹਾਂ ਵੀ ਸਾਨੂੰ ਟਾਈਮ ਮੌਕਾ ਮਿਲਿਆ ਅਤੇ ਇਹ ਅਸੀਂ ਓਪਰਚੁਨਿਟੀ ਪਿਕ ਕਰ ਲਈ।
ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਲੈਣ ਜੋ ਤੇਰਾ ਨਾਉ ਤਿਨਾਂ ਦੇ ਹਉ ਕੁਰਬਾਨੇ ਜਾਉ। ਇਹ ਗੁਰਬਾਣੀ ਦਾ ਸ਼ਬਦ ਸਾਨੂੰ ਇਹ ਪ੍ਰੇਰਣਾ ਦਿੰਦਾ ਕਿ ਜੋ ਵੀ ਪ੍ਰਮਾਤਮਾ ਦਾ ਨਾਮ ਲੈਂਦਾ, ਗੁਰੂ ਸਾਹਿਬ ਕਹਿੰਦੇ ਅਸੀਂ ਉਹਦੇ ਤੋਂ ਕੁਰਬਾਨ ਜਾਂਦੇ ਹਾਂ। ਤੇ ਇਸ ਤੋਂ ਅੱਗੇ ਜਾ ਕੇ ਜੋ ਸਾਡੇ ਸ਼ਹੀਦਾਂ ਦੀ ਗੱਲ ਕਰਦਾ, ਜੋ ਸਾਡੇ ਸ਼ਹੀਦਾਂ ਨੂੰ ਸਤਿਕਾਰ ਦਿੰਦਾ, ਉਸ ਵਿਅਕਤੀ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ, ਇਹ ਸਾਡਾ ਮੁੱਢਲਾ ਫਰਜ਼ ਹੈ। ਤੇ ਮੇਰੇ ਨਾਲ ਜਿਹੜੇ ਨੌਜਵਾਨ ਵੀਰ ਬੈਠੇ ਨੇ, ਇਹਨਾਂ ਨੇ ਇਸ ਗੁਰਬਾਣੀ ਦੇ ਸ਼ਬਦ ਤੇ ਪਹਿਰਾ ਦਿੰਦਿਆਂ ਮਹਾਨ ਕਲਾਕਾਰ ਤਰਸੇਮ ਸਿੰਘ ਜੱਸੜ, ਜਿਸ ਨੇ ਜਦੋਂ ਤੋਂ ਗਾਉਣਾ ਸ਼ੁਰੂ ਕੀਤਾ, ਜਦੋਂ ਤੋਂ ਫਿਲਮਾਂ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਹੁਣ ਤੱਕ ਜਿਹੜੀ ਵਰਤਮਾਨ ਫਿਲਮ ਆਈ ਆ ਗੁਰੂ ਨਾਨਕ ਜਹਾਜ਼, ਉਸ ਫਿਲਮ ਦੇ ਨਾਲ ਉਹਨੇ ਸੰਸਾਰ ਪੱਧਰ ਤੇ ਜਿਹੜੀ ਸਿੱਖਾਂ ਦੀ ਦਿੱਖ ਆ ਉਹ ਬਹੁਤ ਵਧੀਆ ਰੂਪ ਵਿੱਚ ਪੇਸ਼ ਕੀਤੀ, ਸ਼ਹੀਦਾਂ ਨੂੰ ਯਾਦ ਕੀਤਾ। ਤੇ ਉਸ ਕਲਾਕਾਰ ਨੂੰ ਇਹ ਨੌਜਵਾਨ ਵੀਰ ਕੈਨਬਰਾ ਵਿਖੇ ਸੱਦ ਕੇ ਉਸ ਦਾ ਸ਼ੋਅ ਕਰਵਾ ਰਹੇ ਨੇ। ਇਸ ਲਈ ਇਸ ਨੌਜਵਾਨ ਨੂੰ ਅੱਜ ਸਟੂਡੀਓ ਵਿੱਚ ਆਉਣ ਦਾ ਸੱਦਾ ਦਿੱਤਾ ਸੀ ਤੇ ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦਾ। ਸਰਦਾਰ ਜਸਵਿੰਦਰ ਸਿੰਘ ਜੱਸਾ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਆ।
ਧੰਨਵਾਦ, ਧੰਨਵਾਦ ਭਾਜੀ।
ਇਸ ਨੌਜਵਾਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਇਸੇ ਕਰਕੇ ਅੱਜ ਇਹ ਸਟੂਡੀਓ 'ਚ ਬੈਠੇ ਨੇ ਤੇ ਮੈਂ ਸੰਗਤਾਂ ਦੇ ਰੂਬਰੂ ਵੀ ਤਾਂ ਹੀ ਕਰਵਾ ਰਿਹਾ ਕਿਉਂਕਿ ਜੇ ਕੋਈ ਚੰਗਾ ਕੰਮ ਕਰਦਾ ਤਾਂ ਉਹਨੂੰ ਉਤਸ਼ਾਹਿਤ ਕਰਨਾ ਚਾਹੀਦਾ, ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ। ਸਭ ਤੋਂ ਪਹਿਲਾਂ ਸਰਦਾਰ ਜਸਵਿੰਦਰ ਸਿੰਘ ਜੀ, ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ, ਮੁੱਢਲੀ ਜਾਣਕਾਰੀ, ਤੁਸੀਂ ਕਿੱਥੋਂ ਆ, ਤੁਹਾਡੀ ਮੁੱਢਲੀ ਪੜ੍ਹਾਈ ਕਿੱਥੋਂ ਦੀ ਆ, ਤੁਹਾਡਾ ਪਿਛੋਕੜ ਕੀ ਆ?
ਹਾਂਜੀ ਆ ਸਰ, ਸਤਿ ਸ਼੍ਰੀ ਅਕਾਲ ਭਾਜੀ ਪਹਿਲਾਂ ਸਾਰੇ ਤੁਹਾਡੇ ਸਰੋਤਿਆਂ ਨੂੰ। ਅਤੇ ਮੇਰਾ ਫੁੱਲ ਨਾਮ ਜੀ ਜਸਵਿੰਦਰ ਸਿੰਘ ਸੰਧੂ ਅਤੇ ਪਿੰਡ ਮੇਰਾ ਸਮਾਲਸਰ ਹੈ ਜੀ, ਜ਼ਿਲ੍ਹਾ ਮੋਗਾ, ਨੀਅਰ ਬਾਘਾ ਪੁਰਾਣਾ, ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਿੰਡਾਂ ਦੇ ਬਿਲਕੁਲ ਹੀ ਨਾਲ ਪਿੰਡ ਆ ਰੋਡਿਆਂ ਦੇ। ਅਤੇ ਮੁੱਢਲੀ ਸਿੱਖਿਆ ਭਾਜੀ ਮੈਂ ਆਪਦੇ ਸਰਕਾਰੀ ਸਕੂਲ ਪਿੰਡ ਸਮਾਲਸਰ ਤੋਂ ਹੀ ਪ੍ਰਾਪਤ ਕੀਤੀ। ਉਸ ਤੋਂ ਬਾਅਦ ਮੈਂ ਡਿਪਲੋਮਾ ਕੀਤਾ ਜੀ ਇਲੈਕਟ੍ਰੀਕਲ ਇੰਜੀਨੀਅਰਿੰਗ 'ਚ ਘੱਲ ਕਲਾਂ ਮੋਗਾ ਤੋਂ।
Then after that ਮੈਂ ਉੱਥੇ ਛਾਪਿਆਂ ਵਾਲੀ ਗੁਰੂ ਤੇਗ ਬਹਾਦਰਗੜ੍ਹ ਕਾਲਜ ਆ ਜੀ ਉੱਥੇ ਉੱਥੇ ਮੈਂ ਆਪਦੀ ਇੰਜੀਨੀਅਰਿੰਗ ਕੀਤੀ ਦੋ ਹਜ਼ਾਰ ਚੌਦਾਂ ਤੱਕ। ਅਤੇ ਉਸ ਤੋਂ ਬਾਅਦ ਜੀ ਮੈਂ ਦੋ ਸਾਲ ਜੋਬ ਕੀਤੀ ਬਿਜਲੀ ਬੋਰਡ 'ਚ Makhu as a contract base 'ਤੇ। ਅਤੇ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਅਠਾਰਾਂ 'ਚ ਇੱਥੇ ਆ ਗਿਆ ਜੀ। ਅਤੇ ਹੁਣ ਮੈਂ ਐਜ਼ ਏ ਇਲੈਕਟ੍ਰੀਸ਼ਨ ਮੈਂ ਆਪਦਾ ਖੁਦ ਦਾ ਬਿਜ਼ਨਸ ਰਨ ਕਰ ਰਿਹਾ ਜੀ ਕੈਨਬਰਾ ਦੇ ਵਿੱਚ, ਅਤੇ ਜਿਹਦੇ ਵਿੱਚ ਅਸੀਂ solar, aircon, new house wiring ਅਤੇ ਜੋ ਵੀ ਰੈਨੋਵੇਸ਼ਨ ਇਲੈਕਟ੍ਰੀਕਲ ਦੇ ਰਿਲੇਟਡ ਕੋਈ ਵੀ ਕੰਮ ਹੁੰਦਾ, ਉਹ ਅਸੀਂ ਇੱਥੇ ਸੇਵਾ ਨਿਭਾ ਰਹੇ ਹਾਂ ਜੀ।
ਦਰਸ਼ਕੋ, ਜਿਵੇਂ ਨੌਜਵਾਨ ਵੀਰ ਨੇ ਆਪਦੇ ਪਿੰਡ ਦਾ ਪਤਾ ਦੱਸਦਿਆਂ ਕਿ ਸਮਾਲਸਰ ਪਿੰਡ ਤੋਂ ਇਹ ਜੰਪਲ ਨੇ, ਉੱਥੋਂ ਇਹਨਾਂ ਦੀ ਮੁੱਢਲੀ ਪੜ੍ਹਾਈ ਆ। ਤੁਹਾਡੇ ਨਾਲ ਜ਼ਿਕਰ ਕਰਦਿਆਂ ਇਹਨਾਂ ਨੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਅਮਰ ਸ਼ਹੀਦ ਗਿਆਨੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜ਼ਿਕਰ ਕੀਤਾ, ਤੇ ਮੈਂ ਇਹ ਵੀ ਜ਼ਿਕਰ ਕਰਦਾ ਕਿ ਸਮਾਲਸਰ ਪਿੰਡ ਸ਼ਹੀਦ ਜਗਰਾਜ ਸਿੰਘ ਕਰਕੇ ਵੀ ਜਾਣਿਆ ਜਾਂਦਾ, ਜਿਸ ਨੇ ਰੋਮਾਨੀਆ ਦੇ ਵਿੱਚ ਜਾ ਕੇ ਰਬੈਰੋ ਤੇ ਅਟੈਕ ਕੀਤਾ ਸੀ। ਜਿਸ ਤਰ੍ਹਾਂ ਸ਼ਹੀਦ ਊਧਮ ਸਿੰਘ ਨੇ ਲੰਡਨ ਦੇ ਵਿੱਚ ਜਾ ਕੇ ਅਟੈਕ ਕੀਤਾ ਸੀ, ਇਸੇ ਤਰ੍ਹਾਂ ਹੀ ਸਿੱਖ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖਣ ਦਾ ਸ਼ਹੀਦ ਜਗਰਾਜ ਸਿੰਘ ਨੇ ਉਪਰਾਲਾ ਕੀਤਾ ਸੀ, ਇਸ ਕਰਕੇ ਵੀ ਸਮਾਲਸਰ ਜਾਣਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਬੜੀ ਚੰਗੀ ਗੱਲ ਆ ਸੰਧੂ ਸਾਹਿਬ ਵੀ ਤੁਸੀਂ ਇਹ ਕਾਰਜ ਕਰ ਰਹੇ ਹੋ। ਮੈਂ ਅਗਲਾ ਸਵਾਲ ਜਿਹੜਾ ਤੁਹਾਨੂੰ ਕਰਦਾ ਕਿ ਤੁਸੀਂ ਤਰਸੇਮ ਜੱਸੜ ਤੋਂ ਪ੍ਰਭਾਵਿਤ ਕਿਸ ਗੱਲ ਤੋਂ ਹੋਏ?
ਜਿੱਦਾਂ ਜੀ ਮੈਂ ਕਾਲਜ ਲਾਈਫ ਦੇਖੀ ਆ, ਦੋ ਹਜ਼ਾਰ ਸੱਤ ਤੋਂ ਲੈ ਕੇ ਦੇਖਦਾ ਆ ਰਿਹਾ ਮੈਂ, ਦੋ ਹਜ਼ਾਰ ਦਸ ਗਿਆਰਾਂ ਦੀ ਮੈਂ ਗੱਲ ਕਰਦਾ ਵੀ ਉਦੋਂ ਮੋਸਟਲੀ ਸਾਰੇ ਯੂਥ ਨੂੰ ਇੱਕ ਕਰੇਜ਼ ਸੀਗਾ ਕਟਿੰਗ ਦਾ। ਅਤੇ ਉਹ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਦੋਂ ਤੋਂ ਤਰਸੇਮ ਜੱਸੜ ਨੇ ਸ਼ੁਰੂ ਕੀਤਾ ਆਪਦਾ ਗਾਇਕੀ ਸਫ਼ਰ, ਜਦੋਂ ਤੋਂ ਵੀ ਉਹਨਾਂ ਨੇ ਸ਼ੁਰੂ ਕੀਤਾ, ਅਤੇ ਉਹ ਚੀਜ਼ ਨੂੰ ਦੇਖਦੇ ਹਰੇਕ ਬੰਦੇ ਉਸਨੇ ਪ ਪੱਗ ਨੂੰ ਬੜਾ ਪ੍ਰਮੋਟ ਕੀਤਾ ਵਰਲਡ ਲੈਵਲ 'ਤੇ। ਅਤੇ ਉਹ ਜਿੱਦਾਂ ਉਹ ਆਪ ਵੀ ਜ਼ਿਕਰ ਕਰਦੇ ਨੇ ਵੀ ਉਹ ਕਿਸੇ ਟਾਈਮ ਹਰ ਬੰਦਾ ਪੱਗ ਬੰਨ੍ਹਣ ਲੱਗਿਆ ਸ਼ਰਮਿੰਦਾ ਸ਼ਰਮਿੰਦਗੀ ਮਹਿਸੂਸ ਕਰਦਾ ਸੀ, ਉਹ ਵੀ ਕਾਲਜ ਲਾਈਫ 'ਚ। ਅਤੇ ਉਹ ਚੀਜ਼ ਨੂੰ ਦੇਖ ਕੇ ਚਲੋ ਆਪਾਂ ਵੀ ਹੁਣ ਸੰਤਾਂ ਦੇ ਪਿੰਡਾਂ ਦੇ ਕੋਲ ਦੇ ਹਾਂ, ਤੁਹਾਨੂੰ ਵੀ ਪਤਾ ਨਾਈਨਟੀ ਏਟੀ ਫੋਰ 'ਚ ਜੋ ਹੋਇਆ, ਉਹ ਇੱਕ ਟਾਈਮ ਇਹੋ ਜਿਹਾ ਸੀਗਾ ਵੀ ਵਾਕਿਆ ਆਪਦੇ ਘਰ ਦੇ ਵੀ ਕਹਿਣ ਲੱਗ ਗਏ ਸੀ, ਜਿੰਨਾ ਕੁ ਆਪਦੇ ਬਜ਼ੁਰਗਾਂ ਸੁਣਿਆ ਵੀ ਪੱਗ ਬੰਨ੍ਹਣੀ ਲੋਕ ਛੱਡ ਚੱਲੇ ਸੀਗੇ, ਜੋ ਉਦੋਂ ਚੁਰਾਸੀ ਤੋਂ ਬਾਅਦ ਹੋਇਆ ਹੈ ਨਾ।
ਬਿਲਕੁਲ ਬਿਲਕੁਲ।
ਅਤੇ ਉਹ ਚੀਜ਼ ਨੂੰ ਉਹ ਦੁਬਾਰੇ ਉਹ ਦਿੱਖ ਕੀਤੀ। ਹੁਣ ਜਿੱਦਾਂ ਵੱਟਾਂ ਵਾਲੀ ਪੱਗ ਲਾ ਲਓ ਤੁਸੀਂ, ਪਹਿਲਾਂ ਪੋਚਵੀਆਂ ਪੱਗਾਂ ਬੰਨ੍ਹਦੇ ਸੀਗੇ, ਪਰ ਚਲੋ ਪੱਗ ਤਾਂ ਪੱਗ ਹੀ ਆ, ਬਟ ਉਹ ਇੱਕ ਪ੍ਰਮੋਟ ਕਰਨਾ ਕਿਸੇ ਚੀਜ਼ ਨੂੰ, ਉਹ ਬੜੀ ਵਧੀਆ ਗੱਲ ਸੀਗੀ। ਇਸੇ ਕਰਕੇ ਬਸ ਉਹਨਾਂ ਨੂੰ ਇੱਕ ਸਾਨੂੰ ਓਪਰਚੁਨਿਟੀ ਮਿਲੀ ਇੱਥੇ ਸੱਦਣ ਦੀ, ਅਤੇ ਅਸੀਂ ਉਹ ਮੌਕਾ ਗਵਾਉਣਾ ਨਹੀਂ ਸੀ ਚਾਹੁੰਦੇ, ਅਤੇ ਇਹੀ ਰੀਜ਼ਨ ਸੀ ਉਹਨਾਂ ਨੂੰ ਇੱਥੇ ਸ਼ੋਅ ਕਰਾਉਣ ਦਾ।
ਦਰਸ਼ਕੋ, ਜਿਵੇਂ ਸਰਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਤਰਸੇਮ ਸਿੰਘ ਜੱਸੜ ਦੇ ਦਸਤਾਰ ਸਜਾ ਕੇ ਗਾਉਣਾ ਸ਼ੁਰੂ ਕਰਨ ਤੋਂ ਇਹ ਪ੍ਰਭਾਵਿਤ ਹੋਏ। ਤੁਸੀਂ ਦੇਖ ਰਹੇ ਹੋ ਨੌਜਵਾਨ ਦੇ ਕਿੱਡੀ ਸੋਹਣੀ ਪੱਗ ਬੰਨ੍ਹੀ ਵੀ ਆ।
ਤਰਸੇਮ ਸਿੰਘ ਜੱਸੜ ਇਸ ਗੱਲ ਲਈ ਸ਼ਾਬਾਸ਼ ਦਾ ਹੱਕਦਾਰ ਵੀ ਆ, ਵਧਾਈ ਦਾ ਪਾਤਰ ਵੀ ਆ ਵੀ ਉਹਨੇ ਕਿੰਨੇ ਯੂਥ ਨੂੰ ਪੱਗ ਬੰਨ੍ਹਣ ਲਈ ਪ੍ਰੇਰਿਤ ਕੀਤਾ, ਕੇਸ ਰੱਖਣ ਲਈ ਪ੍ਰੇਰਿਤ ਕੀਤਾ ਤੇ ਉਹਦੀ ਜਿਉਂਦੀ ਜਾਗਦੀ ਮਿਸਾਲ ਮੇਰੇ ਸਾਹਮਣੇ, ਤੁਹਾਡੇ ਸਾਹਮਣੇ ਤੇ ਮੇਰੇ ਸਾਹਮਣੇ ਬੈਠਾ ਸਰਦਾਰ ਜਸਵਿੰਦਰ ਸਿੰਘ। ਬੜੀ ਚੰਗੀ ਗੱਲ ਆ। ਤੇ ਤੁਹਾਡੇ ਤਰਸੇਮ ਸਿੰਘ ਜੱਸੜ ਦਾ ਕੋਈ ਗੀਤ ਯਾਦ ਆ ਜੀ? ਕੋਈ ਬੋਲ, ਦੋ ਬੋਲ?
ਹਾਂਜੀ, ਬਹੁਤ ਉਹਨਾਂ ਦੇ ਗਾਣੇ ਜੋ ਅਸੀਂ ਸੁਣਦੇ ਹਾਂ, ਉਹਦੇ 'ਚ ਹੈਗਾ ਇੱਕ ਆਉਂਦਾ ਸਰਦਾਰ ਦੇਖ ਚਾਰ ਯਾਰ ਨਾਲ ਨੇ, ਅਤੇ ਦੂਜਾ ਉਹਨਾਂ ਦਾ ਸੀਗਾ ਪੈਸਿਆਂ ਨੂੰ ਦੇਖ ਨਹੀਂ ਉਹ ਯਾਰੀ ਲਾਈ ਦੀ, ਅਤੇ ਪੁਰਾਣੇ ਯਾਰਾਂ ਬਾਰੇ ਯਾਰੀ ਦੋਸਤੀ ਗੱਲ ਕਰਦਾ ਹਮੇਸ਼ਾ ਹੀ, ਉਹ ਆਪਦੇ ਜ਼ਿਕਰ ਕਰਦਾ। ਅਤੇ ਉਹਨਾਂ ਦਾ ਆਪਦਾ ਵੀ ਜੋ ਯਾਰੀ ਦੋਸਤੀ ਵਾਲਾ ਟੋਲਾ, ਉਹ ਅਜੇ ਵੀ ਅੱਜ ਤੱਕ ਮਾਤਾ ਗੁਜਰੀ ਦੇ ਕਾਲਜ ਤੋਂ ਜਿੱਥੋਂ ਉਹਨਾਂ ਨੇ ਪੜ੍ਹਾਈ ਪ੍ਰਾਪਤ ਕੀਤੀ, ਉਹ ਨਾਲ ਅਜੇ ਵੀ। ਉਹਦੇ 'ਚ ਕੁਲਵੀਰ ਝਿੰਜਰ ਹੋ ਗਿਆ, ਇੱਕ ਵੀਰ ਹੋਰ ਆ ਉਹਨਾਂ ਦੇ ਨਾਲ, ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾ, ਬਟ ਉਹ ਤਿੰਨ ਚਾਰ ਜਾਣੇ ਆ, ਉਹ ਹਜੇ ਵੀ ਉਹਨਾਂ ਦਾ ਨਾਲ ਹੀ ਚੱਲ ਰਿਹਾ ਪੈਰਲਲ, ਚਾਹੇ ਉਹ ਅੱਜ ਜਿੱਥੇ ਮਰਜ਼ੀ ਹੋਣ, ਬਟ ਉਹ ਯਾਰੀ ਦੋਸਤੀ ਉਹਨਾਂ ਨੇ ਅਜੇ ਵੀ ਬਰਕਰਾਰ ਕੀਤੀ ਰੱਖੀ ਹੋਈ।
ਜਿਵੇਂ ਤੁਸੀਂ ਤਰਸੇਮ ਸਿੰਘ ਜੱਸੜ ਦੀ ਪੱਗ ਤੋਂ ਪ੍ਰਭਾਵਿਤ ਹੋ ਕੇ ਬੜੀ ਸੋਹਣੀ ਦਸਤਾਰ ਸਜਾਈ ਵੀ ਆ, ਤੇ ਉਹਦੇ ਯਾਰੀ ਦੋਸਤੀ ਵਾਲੇ ਕਲਚਰ ਤੋਂ ਪ੍ਰਭਾਵਿਤ ਹੋ ਕੇ ਤੁਹਾਡੇ ਪੰਜਾਬ ਦੇ ਯਾਰ ਦੋਸਤ ਕਿਹੜੇ ਨੇ, ਜ਼ਿਕਰ ਕਰੋਗੇ?
ਹਾਂਜੀ। ਮੇਰੇ ਨਾਲ ਜੀ ਦੋ ਹਜ਼ਾਰ ਸੱਤ ਤੋਂ ਲੈ ਕੇ ਜਿੰਨਾ ਹਜੇ ਤੱਕ ਵੀ ਜੋ ਵੀ ਮੇਰਾ ਦੇਖਦਾ ਹੋਇਆ ਕੋਈ ਮੇਰਾ ਯਾਰ ਦੋਸਤ, ਉਹਨਾਂ 'ਚੋਂ ਇੱਕ ਫਤਿਹ ਸਿੰਘ ਲਾਲੀ ਆ ਪਿੰਡ ਬਰਗਾੜੀ ਤੋਂ, ਅਤੇ ਇੱਕ ਹੈਗਾ ਜੀ ਭੱਟੀ, ਜ਼ਿਲ੍ਹਾ ਮੋਗੇ ਤੋਂ ਹੀ ਆ, ਅਤੇ ਉਹ ਹਜੇ ਵੀ ਮੇਰੇ ਨਾਲ। ਅਤੇ ਡਿ ਬੈਚਲਰ ਡਿਗਰੀ ਵਾਲੇ ਜਿਹੜੇ ਮੇਰੇ ਜਿੰਨੇ ਕੁ ਹੈਗੇ ਆ, ਉਹ ਆਲਮੋਸਟ ਸਾਰੇ ਬਿਜਲੀ ਬੋਰਡ 'ਚ ਆ ਜੀ। ਕੋਈ ਜੇ ਈ ਆ, ਕੋਈ ਐਜ਼ ਏ ਕਲਰਕ ਕੰਮ ਕਰ ਰਿਹਾ, ਅਤੇ ਕੋਈ ਇੱਕ ਮੇਰਾ ਜੱਗੀ ਆ ਦੋਸਤ, ਉਹ ਐਜ਼ ਏ ਐਕਸ਼ਨ ਸ਼ਾਇਦ ਮੈਨੂੰ ਲੱਗਦਾ ਜਿੱਥੋਂ ਤੱਕ ਮੈਨੂੰ ਪਤਾ ਐਜ਼ ਏ ਐਕਸ਼ਨ ਉਹ ਜੋਬ ਕਰ ਰਿਹਾ ਬਠਿੰਡੇ ਬਿਜਲੀ ਬੋਰਡ 'ਚ।
ਠੀਕ ਹੈ। ਤੇ ਇਹ ਜਿਹੜੇ ਯਾਰ ਦੋਸਤ, ਜਿਵੇਂ ਤੁਸੀਂ ਕੰਟਰੈਕਟ ਤੇ ਭਰਤੀ ਹੋਏ ਸੀ, ਉਦੋਂ ਇਹ ਸਾਰੇ ਕੰਟਰੈਕਟ ਤੇ ਹੀ ਭਰਤੀ ਹੋਏ ਸੀ,
ਹਾਂਜੀ। ਹਾਂਜੀ। ਨਹੀਂ ਨਹੀਂ, ਉਹਨਾਂ 'ਚੋਂ ਇਕੱਲਾ ਮੈਂ ਹੀ ਕੰਟਰੈਕਟ 'ਤੇ ਭਰਤੀ ਹੋਇਆ ਸੀਗਾ, ਬਾਕੀ ਸਾਰੇ ਹੀ ਪਰਮਾਨੈਂਟ ਸੀ।
ਬਾਕੀ ਸਾਰੇ ਪਰਮਾਨੈਂਟ ਸੀ?
ਜਿਹੜਾ ਮੈਂ ਜੱਗੀ ਦੀ ਗੱਲ ਕੀਤੀ, ਅਸੀਂ ਦੋ ਹਜ਼ਾਰ ਚੌਦਾਂ 'ਚ ਅਸੀਂ ਬੈਚਲਰ ਡਿਗਰੀ ਪਾਸ ਆਊਟ ਕੀਤੀ ਸੀ। ਉਸ ਤੋਂ ਬਾਅਦ ਉਹ ਜੁਆਇਨ ਕਰ ਗਿਆ ਸੀ ਨਾਲ ਦੀ ਨਾਲ ਹੀ ਐਜ਼ ਏ ਬਿਜਲੀ ਬੋਰਡ 'ਚ। ਉਦੋਂ ਮੈਨੂੰ ਲੱਗਦਾ ਤੇਤੀ ਜਣੇ ਜੁਆਇਨ ਕੀਤੇ ਸੀਗੇ ਬਿਜਲੀ ਬੋਰਡ 'ਚ ਤਾਂ ਆਪਣੇ ਪੰਜਾਬ 'ਚੋਂ, ਅਤੇ ਉਹਨਾਂ 'ਚੋਂ ਉਹਦਾ ਨੰਬਰ ਸੀਗਾ ਇੱਕ। ਉਸ ਤੋਂ ਬਾਅਦ ਕੋਈ ਦੋ ਤਿੰਨ ਹੈਗੇ ਆ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ 'ਚ ਐਜ਼ ਏ ਕਲਰਕ ਜੋਬ ਕਰ ਰਹੇ ਆ ਜਾਂ ਕੋਈ ਵੀ ਆ। ਅਤੇ ਇੱਕ ਉਹ ਤੋਂ ਬਾਅਦ ਜਦੋਂ ਮੈਂ ਐਜ਼ ਏ ਕੰਟਰੈਕਟਰ ਭਰਤੀ ਹੋਇਆ ਸੀ, ਉੱਥੇ ਜਗਜੀਤ ਸਿੰਘ ਜੱਗੀ ਆ ਜੀ, ਮੈਂ ਉਹਨੂੰ ਪਿਆਰ ਨਾਲ ਸਿੰਘ ਬੋਲਦਾ ਹੁੰਦਾ। ਉਹ ਅੰਮ੍ਰਿਤਧਾਰੀ ਪਰਿਵਾਰ ਨਾਲ ਆ, ਸੰਤਾਂ ਦੀ ਬੜੀ ਉਹ ਇੱਜ਼ਤ ਕਰਦੇ, ਉਹਦੇ ਮੰਮੀ ਪੱਪੀ ਪਾਪਾ ਡੈਡੀ ਉਹਦੇ ਬੜੇ ਉਹਨਾਂ ਸੰਤਾਂ ਦੇ ਨਾਲ ਰਹੇ, ਅਤੇ ਜੇ ਉਹ ਵੀ ਦੇਖਦਾ ਹੋਇਆ ਤਾਂ ਜ਼ਰੂਰ ਉਹਨਾਂ ਦਾ ਵੀ ਜ਼ਿਕਰ ਕੀਤਾ। ਅਤੇ ਉਹ ਜੋ ਹੋਰ ਤਿੰਨ ਚਾਰ ਸੀਗੇ, ਉਹ ਹਜੇ ਵੀ ਉੱਥੇ ਬਿਜਲੀ ਬੋਰਡ 'ਚ ਹੀ ਆ ਉਹ, ਬਟ ਉਹ ਰੈਗੂਲਰ ਸੀਗੇ, ਮਤਲਬ ਸਰਕਾਰੀ ਜੋਬ 'ਤੇ ਲਾ ਲਓ। ਅਤੇ ਜੇ ਕੋਈ ਦੇਖਦਾ ਹੋਇਆ ਤਾਂ ਜ਼ਰੂਰ ਯਾਦ ਕਰ ਲਿਓ ਨਿਮਾਣੇ ਨੂੰ।
ਮੇਰਾ ਇੱਕ ਸਵਾਲ ਇਹਦੇ ਵਿੱਚੋਂ ਹੀ ਨਿਕਲ ਕੇ ਆਉਂਦਾ, ਸਬ ਸਵਾਲ, ਵੀ ਜੇ ਤੁਸੀਂ ਕੰਟਰੈਕਟ ਤੇ ਨਾ ਹੁੰਦੇ, ਪਰਮਾਨੈਂਟ ਜੌਬ ਤੇ ਹੁੰਦੇ, ਕੀ ਤੁਸੀਂ ਫਿਰ ਵੀ ਬਾਹਰ ਆਉਂਦੇ?
ਹਾਂਜੀ। ਨਹੀਂ ਜੀ, ਮੈਂ ਨਹੀਂ ਆਉਂਦਾ, ਕਿਉਂਕਿ ਮੈਂ ਇਕੱਲਾ ਇਕੱਲਾ ਹੀ ਹਾਂ ਮੇਰੇ ਫੈਮਿਲੀ ਦੇ, ਅਤੇ ਪਾਪਾ ਮੇਰੇ as a ex army man retire ਹੋਏ ਆ, ਅਤੇ ਸਿਸਟਰ ਮੇਰੇ ਛੋਟੇ ਉਹ ਮੈਰਿਡ ਨੇ, ਮੈਥ ਦੇ ਟੀਚਰ ਨੇ, ਅਤੇ ਪਰ ਜੇ ਮੈਂ ਉੱਥੇ ਹੁੰਦਾ, ਮੈਂ ਸੱਚੀ ਨਹੀਂ ਆਉਂਦਾ ਜੀ ਇੱਥੇ।
ਦਰਸ਼ਕੋ, ਇਹ ਵਿਸ਼ਾ ਬੇਸ਼ੱਕ ਅੱਜ ਦਾ ਪੋਡਕਾਸਟ ਕਰਨ ਦਾ ਵਿਸ਼ਾ ਸਿਰਫ ਤੇ ਸਿਰਫ ਤਰਸੇਮ ਸਿੰਘ ਜੱਸੜ ਆ, ਉਹਦਾ ਸ਼ੋਅ ਆ, ਪਰ ਦੇਖੋ ਜਦੋਂ ਗੱਲ ਚੋਂ ਗੱਲ ਨਿਕਲ ਕੇ ਬਾਹਰ ਆਉਂਦੀ ਆ, ਜਿਹੜੀਆਂ ਸਰਕਾਰਾਂ ਇਹ ਦੋਸ਼ ਲਾਉਂਦੀਆਂ ਕਿ ਸਾਡੀ ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ ਆ, ਪਰ ਉਹਦੇ ਪਿਛਲੇ ਕਾਰਨ ਤੇ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਸਰਦਾਰ ਜਸਵਿੰਦਰ ਸਿੰਘ ਜੱਸਾ ਸੰਧੂ ਵੀ ਬਿਲਕੁਲ ਬਾਹਰ ਨਹੀਂ ਆਉਂਦਾ ਸੀ ਜੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਇਹਨੂੰ ਰੈਗੂਲਰ ਨੌਕਰੀ ਦਿੰਦੀ, ਸਰਕਾਰੀ ਨੌਕਰੀ ਦਿੰਦੀ, ਕਿਉਂਕਿ ਕੰਟਰੈਕਟ ਤੇ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ ਸੀਮਤ ਤਨਖਾਹ ਦਿੱਤੀ ਜਾਂਦੀ ਆ, ਜਿਹਦੇ ਨਾਲ ਕੋਈ ਆਪਦਾ ਪਰਿਵਾਰ ਨਹੀਂ ਪਾਲ ਸਕਦਾ। ਹਜੇ ਵੀ ਕਹਿੰਦੇ ਹੁੰਦੇ ਆ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਪੰਜਾਬ ਸਰਕਾਰ ਇਸ ਤੇ ਵਿਚਾਰ ਕਰੇ, ਨੌਜਵਾਨਾਂ ਨੂੰ ਨੌਕਰੀਆਂ ਪ੍ਰਦਾਨ ਕਰੇ, ਰੈਗੂਲਰ ਨੌਕਰੀਆਂ, ਫੇਰ ਨੌਜਵਾਨੀ ਬਾਹਰ ਆਉਣੋਂ ਹਟੂਗੀ। ਤੇ ਨਹੀਂ ਪੰਜਾਬ ਦੀ ਜਿਹੜੀ ਕਰੀਮ ਆ, ਦੇਖੋ ਜਿਵੇਂ ਜੱਸੇ ਸੰਧੂ ਨੇ ਦੱਸਿਆ ਕਿ ਮੇਰੇ ਨਾਲ ਦੇ ਯਾਰ ਦੋਸਤ ਐਕਸਿਨ ਤੱਕ ਪਹੁੰਚ ਗਏ, it means ਉਹ ਕਰੀਮ ਸੀ, ਤਰੱਕੀ ਕਰਕੇ ਐਕਸਿਨ ਬਣ ਗਏ, ਤੇ ਇਹਨੇ ਵੀ ਐਕਸਿਨ ਬਣਿਆ ਹੋਣਾ ਸੀ, ਹੋ ਸਕਦਾ ਰਿਟਾਇਰਮੈਂਟ ਤੋਂ ਪਹਿਲਾਂ ਚੀਫ ਆਫ ਬਿਜਲੀ ਬੋਰਡ ਬਣ ਜਾਂਦੇ। ਪਰ ਕਰੀਮ ਨੂੰ, ਜੇ ਪੰਜਾਬ ਦੀ ਕਰੀਮ ਨੂੰ, ਪੰਜਾਬ ਦੇ ਦਿਮਾਗ ਨੂੰ ਪੰਜਾਬ 'ਚ ਰੱਖਣਾ ਤਾਂ ਪੰਜਾਬ ਸਰਕਾਰ ਨੂੰ ਨੌਕਰੀਆਂ ਮੁਹੱਈਆ ਕਰਵਾਉਣੀਆਂ ਪੈਣਗੀਆਂ।
ਕਿਸਮਤ ਹੈ।
ਆਪਾਂ ਅੱਗੇ ਗੱਲ ਤੋਰਦੇ ਹਾਂ। ਸਰਦਾਰ ਜਸਵਿੰਦਰ ਸਿੰਘ ਜੀ, ਜਿਵੇਂ ਤਰਸੇਮ ਸਿੰਘ ਜੱਸੜ ਆ ਰਹੇ ਨੇ, ਤੁਸੀਂ ਉਹਨਾਂ ਦੀ ਪ੍ਰਮੋਸ਼ਨ ਕਰ ਰਹੇ ਹੋ ਹਨਾ, ਤੇ ਜਿਹੜਾ ਉਹਦਾ ਸਮਾਂ, ਸਥਾਨ ਤੇ ਸਥਿਤੀ ਕਿੱਥੇ ਹੋਣ ਜਾ ਰਿਹਾ ਇਹ ਸ਼ੋਅ, ਕਿੰਨੀ ਤਰੀਕ ਨੂੰ ਹੋਣ ਜਾ ਰਿਹਾ ਤੇ ਕਿੰਨੇ ਵਜੇ ਹੋਣ ਜਾ ਰਿਹਾ?
ਹਾਂਜੀ ਹਾਂਜੀ ਹਾਂਜੀ। ਜਗ੍ਹਾ ਤਾਂ ਮੈਨੂੰ ਲੱਗਦਾ ਮੋਸਟਲੀ ਸਾਰਿਆਂ ਨੂੰ ਪਤਾ ਹੀ ਹੈ ਭਾਅ ਜੀ, ਕੈਨਬਰਾ ਥੀਏਟਰ ਹੈ ਜੀ, ਨੌ ਅਗਸਤ ਨੂੰ ਦੋ ਹਜ਼ਾਰ ਪੱਚੀ, ਅਤੇ ਟਾਈਮ ਹੈਗਾ ਜੀ ਸੱਤ ਵਜੇ ਦਾ। ਅਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਆ ਵੀ ਤੁਸੀਂ ਔਨ ਟਾਈਮ ਪਹੁੰਚੋ ਤਾਂ ਜੋ ਆਪਾਂ ਉਹਨਾਂ ਦੀ ਗਾਇਕੀ ਦਾ ਇੰਜੋਏ ਕਰ ਸਕੀਏ ਰਹਿੰਦੇ ਟਾਈਮ ਤੱਕ, ਕਿਉਂਕਿ ਤੁਹਾਨੂੰ ਵੀ ਪਤਾ ਸੈਟਰਡੇ ਨਾਈਟ ਆ ਅਤੇ ਦੂਸਰੇ ਦਿਨ ਵੀ ਚਲੋ ਕੰਮ 'ਤੇ ਤਾਂ ਨਹੀਂ ਜਾਣਾ, ਪਰ ਫਿਰ ਵੀ ਫੈਮਿਲੀ ਟਾਈਮਸ ਹੁੰਦਾ ਜਾਂ ਵਟਐਵਰ ਜੋ ਵੀ ਹੁੰਦਾ। ਬਟ ਸਾਡੀ ਇਹੀ ਕੋਸ਼ਿਸ਼ ਆ ਵੀ ਅਸੀਂ ਔਨ ਟਾਈਮ ਉਹਨਾਂ ਨੂੰ ਸਿੰਗਿੰਗ ਉਹਨਾਂ ਦੀ ਸ਼ੁਰੂ ਕਰਾ ਕੇ ਅਤੇ ਜੋ ਇੰਜੋਏ ਕਰ ਸਕਦੇ ਹਾਂ ਵੱਧ ਤੋਂ ਵੱਧ ਉਹ ਕਰ ਸਕਦੇ ਹਾਂ।
ਦਰਸ਼ਕੋ, ਨੌ ਅਗਸਤ ਦਿਨ ਸ਼ਨੀਵਾਰ ਸ਼ਾਮ ਦੇ ਠੀਕ ਸੱਤ ਵਜੇ ਕੈਨਬਰਾ ਥੀਏਟਰ 'ਚ ਤਰਸੇਮ ਸਿੰਘ ਜੱਸੜ ਪਹੁੰਚ ਰਹੇ ਨੇ, ਤੇ ਉਹ ਲਾਈਵ ਵੀ ਚੱਲੂਗਾ ਜੀ ਉੱਥੋਂ?
ਲਾਈਵ ਮੇਬੀ ਜੀ ਉਹਨਾਂ ਦਾ ਉਹਨਾਂ ਦਾ ਕੋਈ ਆਪਦਾ ਚੈਨਲ ਹੋਵੇ, ਉਹ 'ਤੇ ਚੱਲੇ, ਜਾਂ ਕੈਨਬਰਾ ਥੀਏਟਰ ਵਾਲੇ, ਮੈਂ ਮੈਨੂੰ ਨਹੀਂ ਲੱਗਦਾ ਉਹ ਕੈਨਬਰਾ ਥੀਏਟਰ ਵਾਲੇ ਚਲਾਉਣਗੇ, ਕਿਉਂਕਿ ਉਹਨਾਂ ਨੂੰ ਉਹ ਆਊਟ ਆਫ ਉਹ ਹੋ ਜਾਂਦਾ ਨਾ ਜੀ, ਸਕੋਪ ਹੋ ਜਾਂਦਾ। ਬਟ ਮੇ ਬੀ ਤਰਸੇਮ ਜੱਸੜ ਦੇ ਕੋਈ ਚੈਨਲ 'ਤੇ ਜਾਂ ਵਟਐਵਰ ਉਹਨਾਂ ਦੇ ਕੋਈ ਨਾ ਕੋਈ ਚੱਲੇ।
ਠੀਕ ਹੈ ਜੀ। ਸਰ ਜਸਵਿੰਦਰ ਸਿੰਘ ਜੀ, ਜਿਹੜੀ ਗੱਲ ਮੈਂ ਤੁਹਾਡੇ ਨਾਲ ਅਗਲੀ ਕਰਨੀ ਚਾਹੁੰਦਾ, ਤੁਸੀਂ ਇੱਥੋਂ ਦਾ ਦੱਸਿਆ ਕਿ ਵੀ ਇੱਥੇ ਮੈਂ ਬਿਜ਼ਨਸ ਕਰ ਰਿਹਾ, ਤੁਸੀਂ ਇਹ ਪਹਿਲਾ ਸ਼ੋਅ ਕਰਾਉਣ ਜਾ ਰਹੇ ਹੋ?
ਹਾਂਜੀ। ਹਾਂਜੀ, ਇਹ ਸਾਡਾ ਫਸਟ, ਉਹ ਵੀ ਬਸ ਇੱਕ ਓਪਰਚੁਨਿਟੀ ਵਧੀਆ ਲੱਗੀ, ਕਿਉਂਕਿ ਪਰਸਨਲੀ ਤਰਸੇਮ ਜੱਸੜ ਬਾਈ ਬੜਾ ਪਸੰਦ ਆ, ਉਹਦੇ ਕਰਕੇ ਅਸੀਂ ਇਹ ਸਟੈਪ ਚੱਕ ਲਿਆ। ਨਹੀਂ ਜੇ ਕੋਈ ਹੋਰ ਸਿੰਗਰ ਹੁੰਦਾ ਜਾਂ ਸ਼ਾਇਦ ਅਸੀਂ ਨਹੀਂ ਇਹ ਉਪਰਾਲਾ ਕਰਦੇ ਸੀ।
ਪਰ ਮੈਂ ਦਰਸ਼ਕਾਂ ਨੂੰ ਇਹ ਗੱਲ ਜ਼ਰੂਰ ਸਾਂਝੀ ਕਰਨਾ ਚਾਹੁੰਦਾ, ਕਹਿੰਦੇ ਹੁੰਦੇ first impression is the last impression. Jaswinder Singh Jasse Sandhu ਹੋਰਾਂ ਨੇ ਪਹਿਲਾ ਪ੍ਰਭਾਵ ਹੀ ਇਹ ਦਿੱਤਾ ਕਿ ਇਹਨਾਂ ਦੀ ਕੀ ਕਾਬਲੀਅਤ ਆ, ਇਹਨਾਂ ਦੀ ਸੋਚ ਕਿੱਦਾਂ ਦੀ ਆ, ਇਹ ਸਮਾਜ ਨੂੰ ਕਿੱਦਾਂ ਦੀ ਸੇਧ ਦੇਣਾ ਚਾਹੁੰਦੇ ਆ ਤੇ ਕਿੱਦਾਂ ਦਾ ਸਮਾਜ ਸਿਰਜਣਾ ਚਾਹੁੰਦੇ ਆ। ਕਿਉਂਕਿ ਜਿਸ ਕਲਾਕਾਰ ਨੂੰ ਇਹਨਾਂ ਨੇ ਸੱਦਿਆ, it means ਇਹਨਾਂ ਦੀ ਸੋਚ ਉਹਦੇ ਨਾਲ ਰਲਦੀ ਆ ਤੇ ਉਹਦੀ ਸੋਚ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੇਰੇ ਵੱਲੋਂ, ਸਾਡੇ ਚੈਨਲ ਵੱਲੋਂ, Sarkar-e-Khalsa ਟੀਵੀ ਵੱਲੋਂ ਵੀ ਸਾਰੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਅਪੀਲ ਆ ਕਿ ਇਹਨਾਂ ਨੌਜਵਾਨ ਵੀਰਾਂ ਦਾ ਵੱਧ ਤੋਂ ਵੱਧ ਸਾਥ ਦਿਓ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਚੰਗੇ ਕਲਾਕਾਰਾਂ ਨੂੰ ਬੁਲਾ ਕੇ ਇੱਥੇ ਪ੍ਰਮੋਟ ਕਰਦੇ ਰਹਿਣ, ਐਜ਼ ਏ ਪ੍ਰਮੋਟਰ ਇਹ ਵਧੀਆ ਕੈਨਬਰਾ ਦੇ ਵਿੱਚ ਸਥਾਪਿਤ ਹੋਣ। ਤੁਸੀਂ ਅੰਤ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦੇ ਆ ਜੀ?
ਇਹੀ ਹੱਥ ਜੋੜ ਕੇ ਬੇਨਤੀ ਹੈ ਜੀ ਸਾਰਿਆਂ ਨੂੰ ਵੀ ਤੁਸੀਂ ਆਪਣੀ ਫੈਮਿਲੀ ਨਾਲ ਜ਼ਰੂਰ ਆਇਓ, ਸਪੈਸ਼ਲੀ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ, ਕਿਉਂਕਿ ਇੱਥੋਂ ਦਾ ਕਲਚਰ ਭਾਜੀ ਤੁਹਾਨੂੰ ਵੀ ਪਤਾ ਸਾਡੇ ਨਾਲੋਂ ਜ਼ਿਆਦਾ ਟਾਈਮ ਹੋ ਗਿਆ, ਜੋ ਇੱਥੋਂ ਦੇ ਬੱਚੇ ਸਕੂਲਾਂ 'ਚ ਸਿੱਖਦੇ ਆ ਉਹ ਤੁਹਾਨੂੰ ਵੀ ਪਤਾ। ਅਤੇ ਬਸ ਇਹੀ ਇੱਕ ਅਪੀਲ ਆ ਵੀ ਤੁਸੀਂ ਆਪਣੀ ਫੈਮਿਲੀ ਨਾਲ ਜ਼ਰੂਰ ਲੈ ਆਇਓ ਅਤੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ, ਤਾਂ ਜੋ ਉਹਨਾਂ ਨੂੰ ਉਹਨਾਂ ਬਾਰੇ ਪਤਾ ਲੱਗੇ ਜੋ ਉਹਨਾਂ ਦੀ ਆਪਣੀ ਪਿਛੋਕੜ ਨੂੰ ਇੱਕ ਸਿਨੇਮੇ ਦੇ ਤੌਰ 'ਤੇ ਜਾਂ ਕਿੱਦਾਂ ਵੀ ਲਾ ਲਓ ਤੁਸੀਂ, ਉਹ ਆਪਣੀ ਪੰਜਾਬੀ ਮਾਂ ਬੋਲੀ ਨੂੰ ਉਹ ਤੁਹਾਡੇ ਮੂਹਰੇ ਲੈ ਕੇ ਆ ਰਹੇ ਆ। ਇਹ ਬਹੁਤ ਵੱਡੀ ਗੱਲ ਆ ਅਤੇ ਅਸੀਂ ਬੜੇ ਉਹਦੇ ਕਹਿ ਨੂੰ ਭਾਗਾਂ ਵਾਲੇ ਹਾਂ ਵੀ ਸਾਨੂੰ ਟਾਈਮ ਮੌਕਾ ਮਿਲਿਆ ਅਤੇ ਇਹ ਅਸੀਂ ਓਪਰਚੁਨਿਟੀ ਪਿਕ ਕਰ ਲਈ। ਅਤੇ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਸਰੋਤਿਆਂ ਨੂੰ, ਮੈਂ ਦੋ ਹਜ਼ਾਰ ਅਠਾਰਾਂ 'ਚ ਵੀ ਜੱਸੜ ਵੀਰ ਆਇਆ ਸੀ, ਉਦੋਂ ਮੈਂ ਕਿਸੇ ਦੇ ਨਾਲ ਗਿਆ ਸੀ ਇੱਕ ਕਹਿ ਲਓ ਵੀ ਫੋਟੋ ਖਿਚਾਉਣ, ਅਤੇ ਅੱਜ ਸਾਨੂੰ ਬੜੀ ਵਧੀਆ ਓਪਰਚੁਨਿਟੀ ਮਿਲੀ। ਉਹ ਰੀਜ਼ਨ ਸੀ ਵੀ ਉਹ ਟਾਈਮ ਉੱਦਾਂ ਦਾ ਸੀ, ਉਨੀ ਕਹਿ ਲਓ ਵੀ ਇਨਕਮ ਵਾਈਜ਼ ਲਾ ਲਓ ਸਟੇਬਲ ਨਹੀਂ ਸੀ, ਨਵੇਂ ਨਵੇਂ ਆਏ ਸੀ ਅਸੀਂ ਦੋ ਹਜ਼ਾਰ ਅਠਾਰਾਂ 'ਚ, ਫਰਵਰੀ 'ਚ ਆਏ ਸੀ ਅਤੇ ਮੈਨੂੰ ਲੱਗਦਾ ਮਈ 'ਚ ਅਸੀਂ ਮਿਲੇ ਸੀ ਵੀਰੇ ਨੂੰ, ਬਟ ਮੈਂ ਉਦੋਂ ਕਿਸੇ ਦੇ ਥਰੂ ਗਿਆ ਸੀ ਅਤੇ ਅੱਜ ਸਾਨੂੰ ਬੜੀ ਵਧੀਆ ਇੱਕ ਮੌਕਾ ਮਿਲਿਆ ਅਤੇ ਅਸੀਂ ਉਹ ਮੌਕਾ ਨਹੀਂ ਸੀ, ਮੈਂ ਨਹੀਂ ਸੀ ਪਰਸਨਲੀ ਗਵਾਉਣਾ ਚਾਹੁੰਦਾ, ਅਤੇ ਉਹ ਅਸੀਂ ਜੀ ਪਿਕ ਕਰ ਲਿਆ ਜੀ।
ਹਾਂਜੀ ਦਰਸ਼ਕੋ, ਜਿਸ ਧਰਤੀ ਤੇ ਇਨਸਾਨ ਪੈਦਾ ਹੋਇਆ ਹੁੰਦਾ ਉਹ ਭਾਗਾਂ ਵਾਲੀ ਹੁੰਦੀ ਹੈ ਜੇ ਉਹ ਚੰਗਾ ਜੀਵਨ ਜਿਉਂਦੇ ਨੇ। ਜਿਵੇਂ ਤਰਸੇਮ ਸਿੰਘ ਜੱਸੜ ਸ਼ਹੀਦਾਂ ਦੀ ਧਰਤੀ ਤੇ ਪੈਦਾ ਹੋਇਆ, ਤੇ ਉਹਦੀ ਜਿਹੜੀ ਖਾਸੀਅਤ ਆ, ਦੇਖੋ ਕੁਝ ਗੱਲਾਂ ਨਾ ਤੁਹਾਡੇ ਗੁਣ ਰਲਦੇ ਹੁੰਦੇ ਆ ਤੇ ਫੇਰ ਹੀ ਤੁਹਾਡੇ ਵਿਚਾਰ ਰਲਦੇ ਆ।
ਹਾਂਜੀ।
ਤਰਸੇਮ ਸਿੰਘ ਜੱਸੜ ਦੀਆਂ ਕੁਝ ਖਾਸੀਅਤਾਂ ਵੀ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਤਰਸੇਮ ਸਿੰਘ ਜੱਸੜ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ ਸ਼ਹੀਦਾਂ ਦੇ ਸਥਾਨ
ਅੱਛਾ ਜੀ। ਮਾਤਾ ਗੁਜਰੀ,
ਗੁਰਦੁਆਰਾ ਜੋਤੀ ਸਰੂਪ ਸਾਹਿਬ ਫਤਿਹਗੜ੍ਹ ਸਾਹਿਬ, ਉੱਥੇ ਨਤਮਸਤਕ ਹੋਣ ਜਾਇਆ ਕਰਦਾ ਸੀ ਜਦੋਂ ਉੱਥੇ ਵਿਦਿਆਰਥੀ ਜੀਵਨ ਬਤੀਤ ਕਰ ਰਿਹਾ ਸੀਗਾ।
ਓਕੇ, ਵਿਦਿਆਰਥੀ ਸੀ। ਹਾਂਜੀ ਹਾਂਜੀ
ਦੇਖੋ, ਅੰਮ੍ਰਿਤ ਵੇਲੇ ਤਿੰਨ ਵਜੇ ਉੱਠਣਾ ਇਹ ਹਰੇਕ ਦੇ ਹਿੱਸੇ ਨਹੀਂ ਆਉਂਦਾ, ਪਰ ਜਿਹੜੇ ਜਿਹੜੇ ਉੱਠਦੇ ਆ ਉਹਨਾਂ ਦੀ ਸੋਚ ਉਹਦੇ ਨਾਲ ਰਲ ਜਾਂਦੀ ਹੈ, ਹਨਾ।
ਹਾਂਜੀ।
ਜਿਹਦੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਉਹੀ ਅੰਮ੍ਰਿਤ ਵੇਲੇ ਤਿੰਨ ਵਜੇ ਉੱਠਦਾ ਤੇ ਫਿਰ ਸ਼ਹੀਦੀ ਸਥਾਨ ਤੇ ਮੱਥਾ ਟੇਕਣ ਜਾਂਦਾ ਨਾ। ਉਸ ਵਿਅਕਤੀ ਦੀ ਕਲਮ ਚੌਥੀ ਜਮਾਤ 'ਚ ਚੱਲਣੀ ਸ਼ੁਰੂ ਹੋ ਗਈ। ਚੌਥੀ ਜਮਾਤ 'ਚ ਉਹਨੇ ਲਿਖਣਾ ਸ਼ੁਰੂ ਕਰ ਦਿੱਤਾ। ਸੱਤਵੀਂ ਜਮਾਤ ਦੇ ਵਿੱਚ ਜਾ ਕੇ ਉਹਨੇ ਜਿਹੜਾ ਕਵਿਸ਼ਰੀ ਗਾਈ ਤੇ ਉਹ ਸਟੇਟ ਪੱਧਰ ਤੇ ਵਿਨਰ ਰਹੇ, ਪੂਰੇ ਪੰਜਾਬ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਉਹਨਾਂ ਦੀ ਕਵਿਸ਼ਰੀ ਨੇ।
ਓਕੇ ਓਕੇ ਜੀ।
ਤੇ ਸਮਾਲਸਰ ਵਾਲਿਆਂ ਨੂੰ ਵੀ ਇਸ ਗੱਲ ਦੀ ਵਧਾਈ ਆ, ਮੋਗੇ ਜ਼ਿਲ੍ਹੇ ਵਾਲਿਆਂ ਨੂੰ, ਕਿ ਉਸ ਧਰਤੀ ਦਾ ਪਾਣੀ ਪੀ ਕੇ ਸੰਤਾਂ ਦੇ ਆਂਢ ਗੁਆਂਢ ਦਾ ਜਿਹੜਾ ਔਰਾ, ਇਹਨੂੰ ਔਰਾ ਕਿਹਾ ਜਾਂਦਾ ਕਿ ਸੰਤਾਂ ਦਾ ਔਰਾ ਇੰਨਾ ਕੁ ਆ ਵੀ ਨੇੜੇ ਨੇੜੇ ਦੇ ਜਿਹੜੇ ਲਗਭਗ ਚਾਲੀ ਪੰਜਾਹ ਪਿੰਡ ਆ, ਉਹਨਾਂ ਤੇ ਅੱਜ ਤੱਕ ਵੀ ਇਸ ਗੱਲ ਦਾ ਪ੍ਰਭਾਵ ਆ ਕਿ ਉੱਥੋਂ ਦੇ ਜਿਹੜੇ ਨੌਜਵਾਨ ਆ ਉਹ ਚੰਗੇ ਕੰਮ ਕਰਨ ਲਈ ਹਮੇਸ਼ਾ ਪ੍ਰੇਰਿਤ ਰਹਿੰਦੇ ਨੇ, ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ ਵਿਚਰਦੇ ਨੇ। ਜਿਵੇਂ ਸਰਦਾਰ ਜਸਵਿੰਦਰ ਸਿੰਘ ਜੱਸਾ ਸੰਧੂ, ਜਿਹਨੂੰ ਪਿਆਰ ਨਾਲ ਜੱਸਾ ਸੰਧੂ ਕਹਿ ਕੇ ਬੁਲਾਉਂਦੇ ਨੇ, ਇਹ ਚੰਗਾ ਉਪਰਾਲਾ ਕਰ ਰਹੇ ਨੇ ਤੇ ਇਸ ਗੱਲ ਦੀ ਇਹਨਾਂ ਨੂੰ ਸ਼ਾਬਾਸ਼ ਵੀ ਆ ਤੇ ਵਧਾਈ ਵੀ ਆ, ਕਿਉਂਕਿ ਦਰਸ਼ਕ ਤੋਂ ਲੈ ਕੇ ਪ੍ਰਮੋਟਰ ਤੱਕ ਦਾ ਸਫ਼ਰ ਇਹਨਾਂ ਨੇ ਕਰ ਲਿਆ।
ਹਾਂਜੀ।
ਮੈਂ ਆਸ ਰੱਖਦਾ ਕਿ ਆਉਣ ਵਾਲੇ ਚੰਗੇ ਸਮੇਂ ਵਿੱਚ ਆਉਣ ਵਾਲੇ ਸਮੇਂ ਵਿੱਚ ਚੰਗੇ ਕਲਾਕਾਰਾਂ ਨੂੰ ਇਹ ਇਸੇ ਤਰ੍ਹਾਂ ਹੀ ਪ੍ਰਮੋਟ ਕਰਦੇ ਰਹਿਣਗੇ। ਇਸ ਤੋਂ ਇਲਾਵਾ ਜਿਹੜੀ ਗੱਲ ਜਸਵਿੰਦਰ ਸਿੰਘ ਨੇ ਦਸਤਾਰ ਸਜਾਈ ਹੋਈ ਹੈ, ਮੇਰੀ ਅਪੀਲ ਆ ਨੌਜਵਾਨ ਵੀਰਾਂ ਨੂੰ ਕਿ ਦਸਤਾਰਾਂ ਸਜਾਇਆ ਕਰੋ। ਸਾਡੇ ਸਾਹਮਣੇ ਉਦਾਹਰਨਾਂ ਸੈੱਟ ਨੇ ਕਿ ਪੱਗ ਬੰਨ੍ਹ ਕੇ ਕੋਈ ਵੀ ਗਾ ਸਕਦਾ ਤੇ ਪੱਗ ਬੰਨ੍ਹ ਕੇ ਕੋਈ ਵੀ ਫਿਲਮੀ ਕਲਾਕਾਰ ਬਣ ਸਕਦਾ, ਐਕਟਰ ਬਣ ਸਕਦਾ ਤੇ ਪੂਰੇ ਵਰਲਡ ਦੇ ਵਿੱਚ ਫੇਮਸ ਹੋ ਸਕਦਾ। ਜਿਹੜੀ ਜੱਸੇ ਸੰਧੂ ਨੇ ਅਪੀਲ ਸਪੈਸ਼ਲ ਕੀਤੀ ਆ, ਉਹ ਮੇਰੇ ਵੱਲੋਂ ਵੀ ਅਪੀਲ ਆ ਕਿ ਜਿੰਨੇ ਵੀ ਕੈਨਬਰਾ ਦੇ ਵਿੱਚ ਕੁਇਨਬਿਨ, ਜ਼ਾਰਾ ਬੁਮਰਾ, ਗੁਗੋਂਗ, ਕਾਰਾਬਾਰ, ਜਿੰਨੇ ਵੀ ਇੱਥੇ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਵਸਦਾ, ਸਾਰੇ ਪਰਿਵਾਰਾਂ ਸਮੇਤ ਪਹੁੰਚਿਓ, ਬੱਚਿਆਂ ਨੂੰ ਲੈ ਕੇ ਆਇਓ, ਕਿਉਂਕਿ ਬੱਚੇ ਦੇਖ ਕੇ ਮੋਟੀਵੇਟ ਹੁੰਦੇ ਆ। ਬੱਚਿਆਂ ਨੂੰ ਬੋਲੀ ਜੋ ਮਰਜ਼ੀ ਜਾਓ, ਜੇ ਬੱਚਿਆਂ ਤੇ ਵੱਧ ਅਸਰ ਹੋਣਾ ਤਾਂ ਦੇਖ ਕੇ ਹੋਣਾ। ਜਦੋਂ ਇਸ ਕਲਾਕਾਰ ਨੂੰ ਉਹ ਸੁਣਨਗੇ, ਇਹਦੀਆਂ ਫਿਲਮਾਂ ਦੇਖਣਗੇ ਤੇ ਉਹ ਆਪਦੇ ਕੇਸ ਵੀ ਰੱਖਣਗੇ, ਆਪਦੇ ਸਿਰਾਂ ਤੇ ਦਸਤਾਰਾਂ ਵੀ ਸਜਾਉਣਗੇ, ਪੰਜਾਬੀ ਨੂੰ ਵੀ ਪਿਆਰ ਕਰਨਗੇ। ਤੇ ਦਰਸ਼ਕੋ, ਇੱਥੇ ਹੀ ਸਮਾਪਤੀ ਕਰਦੇ ਹਾਂ। ਮੇਰੇ ਵੱਲੋਂ ਯਾਨੀ ਕਿ ਅਵਤਾਰ ਸਿੰਘ ਵੱਲੋਂ ਤੇ ਸਰਦਾਰ ਜਸਵਿੰਦਰ ਸਿੰਘ ਜੱਸਾ ਸੰਧੂ ਵੱਲੋਂ, ਸਾਡੇ ਦੋਨਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।